ਬਾਈ ਸਤਿ ਸ੍ਰੀ ਅਕਾਲ ਵੀਰਾਂ ਨੂੰ ਸਾਰਿਆਂ ਨੂੰ। ਤੇ ਆਹ ਇੱਕ ਦਿਲ ਛੂਹ ਲੈਣ ਵਾਲੀ ਵੀਡੀਓ ਤੁਹਾਡੇ ਸਾਹਮਣੇ ਪਾ ਰਿਹਾ। ਉਹ ਦੇਖੋ ਵੀਰੇ, ਸਾਹਮਣੇ ਇੱਕ ਮਾਤਾ, ਮਜ਼ਦੂਰ ਮਾਤਾ ਆਪਣੇ ਛੋਟੇ ਜਿਹੇ ਬੱਚੇ ਨੂੰ, ਲਗਭਗ 4-5 ਸਾਲਾਂ ਦੇ ਮੁੰਡੇ ਨੂੰ ਗੋਲ ਗੱਪੇ ਖਵਾ ਕੇ ਤੇ ਆਪਣੇ ਕੰਮ ਤੇ ਜਾ ਰਹੀ ਆ ਦੁਬਾਰੇ। ਦੇਖੋ ਮਾਂ ਦੀ ਮਮਤਾ ਵੀਰੇ, ਦਿਲ ਛੂਹ ਲੈਣ ਵਾਲੀ ਚੀਜ਼ ਮੇਰੇ ਸਾਹਮਣੇ ਆਈ ਤਾਂ ਮੈਂ ਗੱਡੀ ਰੋਕ ਲਈ। ਮੈਂ ਬੱਚਿਆਂ ਨੂੰ ਟਿਊਸ਼ਨ ਤੇ ਛੱਡਣ ਜਾ ਰਿਹਾ ਸੀ। ਆਹ ਦੇਖੋ, ਇੱਕ ਭੈਣ ਆਪਦੇ ਛੋਟੇ ਜਿਹੇ ਬੱਚੇ ਨੂੰ ਗੋਲ ਗੱਪੇ ਖਵਾ ਕੇ ਦੁਬਾਰਾ ਮੁੜ ਇੱਟਾਂ ਦਾ ਕੰਮ, ਇੱਟਾਂ ਚੱਕ ਚੱਕ ਕੇ ਮਿਸਤਰੀ ਲਵੇ ਪਹੁੰਚਾਉਣ ਲੱਗੀ। ਦੇਖੋ ਵੀਰੇ, ਮਾਂ ਦੇ ਵਿੱਚ ਕਿੰਨਾ ਪਿਆਰ ਹੁੰਦਾ ਹੈ। ਰੱਬ ਤੋਂ ਬਾਅਦ ਮਾਂ ਦਾ ਹੀ ਨੰਬਰ ਹੁੰਦਾ ਵੀਰੇ। ਇਹ ਗੱਲ ਦੇਖ ਕੇ ਮੈਨੂੰ ਆਪਣੇ ਬਚਪਨ ਦੀ ਯਾਦ ਆਈ ਵੀਰੇ, ਤਾਂ ਕਰਕੇ ਵੀਡੀਓ ਪਾਉਣ ਦਾ ਬੜਾ ਮਨ ਕਰਿਆ ਮੇਰਾ, ਦਿਲ ਭਰ ਆਇਆ ਵੀਰੇ। ਇਹ ਮੇਰਾ ਦੋਸਤ ਰਜਤ ਆਇਆ ਮੇਰੇ ਲਵੇ ਕੁਝ ਪੈਸੇ ਦੇਣ ਵਾਸਤੇ, ਕੁਝ ਲਏ ਸੀਗੇ ਉਹਨੇ ਵੀਰ ਨੇ, ਜੋ ਮੈਨੂੰ ਦੇ ਕੇ ਜਾ ਰਿਹਾ ਮੇਰਾ ਬਾਈ। ਤੇ ਵੀਰੇ ਬਹੁਤ ਚੰਗੀ ਲੱਗੀ ਮੈਨੂੰ ਇਹ ਚੀਜ਼। ਦੇਖੋ ਵੀਰੇ, ਛੋਟਾ ਜਿਹਾ ਬੱਚਾ, ਆਪਦੀ ਮਾਂ ਕੰਮ ਕਰ ਰਹੀ ਹੈ ਤੇ ਉਹ ਬੱਚਾ ਆਪਣੀ ਮਸਤੀ ਦੇ ਵਿੱਚ ਮਸਤ ਹੈ। ਹੁਣ ਮੈਂ ਅੱਗੇ ਚੱਲਦਾ ਹੋਇਆ ਤੁਹਾਨੂੰ ਵਿਖਾ ਰਿਹਾ। ਦੇਖੋ ਛੋਟਾ ਜਿਹਾ ਰੱਬ ਦਾ ਰੂਪ ਵੀਰੇ। ਦੇਖੋ ਮਾਤਾ ਉਹਦੀ ਗਰੀਬਣੀ ਕੰਮ ਤੇ ਲੱਗੀ ਹੋਈ ਆ। ਦੇਖੋ ਤੇ ਬੱਚਾ ਮੌਜ ਮਸਤੀ ਕਰ ਰਿਹਾ ਹੈ, ਛੋਟਾ ਜਿਹਾ ਗੋਲ ਗੱਪੇ ਖਾ ਰਿਹਾ ਹੈ। ਇਹ ਚੀਜ਼ ਵੇਖ ਕੇ ਆਪਣੇ ਬਚਪਨ ਦੇ ਦਿਨ ਚੇਤੇ ਆ ਗਏ ਵੀਰੇ। ਬੜੀ ਅੱਖ ਭਰ ਆਉਂਦੀ ਹੈ ਇਹੋ ਜਿਹਾ ਸੀਨ ਦੇਖ ਕੇ। ਚਲੋ ਖੈਰ, ਹੁਣ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ, ਬੱਚਿਆਂ ਨੂੰ ਟਿਊਸ਼ਨ ਛੱਡਣ ਜਾਣਾ ਵਾ। ਤੇ ਆਹ ਸਰਵਿਸ ਸਟੇਸ਼ਨ ਬਾਈ ਪ੍ਰਗਟ ਆ ਚੁੱਕਿਆ ਸੰਗਰੂਰ ਵਾਲੇ ਪਾਸੇ ਤੇ ਬੱਗੋਆਣਾ ਰੋਡ ਤੇ ਆਪਣੇ ਬੱਚੇ ਜਾਂਦੇ ਨੇ ਸਕੂਲ, ਟਿਊਸ਼ਨ ਸੌਰੀ। ਤੇ ਸ਼ਾਮ ਨੂੰ 6:30 ਤੇ ਉਹਨਾਂ ਦੀ ਛੁੱਟੀ ਹੋ ਜਾਣੀ ਹੈ, ਫਿਰ ਵਾਪਸ ਲੈ ਕੇ ਆਵਾਂਗੇ ਉਹਨਾਂ ਨੂੰ ਵੀਰੇ। ਤੇ ਸਾਰੇ ਭਾਈਆਂ ਨੂੰ ਅੱਜ ਦਾ ਬਲੌਗ ਬਣਾ ਰਹੇ ਹਾਂ। ਇਹ ਤਾਂ ਅਚਾਨਕ ਇੱਕ ਬੱਚੇ ਦੀ ਤਸਵੀਰ ਸਾਹਮਣੇ ਆਈ ਤਾਂ ਅਚਾਨਕ ਹੀ ਬਲੌਗ ਬਣਾਉਣ ਦਾ ਮਨ ਦੇ ਵਿੱਚ ਖਿਆਲ ਆਇਆ ਕਿ ਸਾਰੇ ਭਾਈਆਂ ਨੂੰ ਇਹ ਸੀਨ ਵਿਖਾਇਆ ਜਾਵੇ। ਇਹ ਰੱਬ ਦੀਆਂ ਕਰਾਮਾਤਾਂ ਨੇ ਦੋਸਤੋ। ਮਾਤਾ ਪਿਤਾ ਚਾਹੇ ਗਰੀਬ ਹਨ ਚਾਹੇ ਅਮੀਰ, ਉਹ ਆਪਣੇ ਬੱਚਿਆਂ ਨੂੰ ਹਮੇਸ਼ਾ ਹੀ ਪਿਆਰ ਦੁਲਾਰ ਨਾਲ ਰਾਜਾ ਬਣਾ ਕੇ, ਰਾਜਕੁਮਾਰ ਬਣਾ ਕੇ ਰੱਖਦੇ ਨੇ। ਮਾਤਾ ਪਿਤਾ ਦਾ ਦੇਣਾ ਆਪਾਂ ਕਦੇ ਨਹੀਂ ਦੇ ਸਕਦੇ। ਮਾਤਾ ਪਿਤਾ ਦੇ ਵਾਸਤੇ ਤਾਂ ਚੰਮ ਦੀਆਂ ਜੁੱਤੀਆਂ ਬਣਵਾ ਦਈਏ, ਉਹ ਵੀ ਥੋੜ੍ਹੀਆਂ ਹਨ। ਇੰਨਾ ਅਹਿਸਾਨ ਉਹਨਾਂ ਦਾ ਆਪਣੇ ਸਿਰ ਤੇ ਹੁੰਦਾ ਵੀਰੇ। 9 ਮਹੀਨੇ ਮਾਤਾ ਗਰਭ ਦੇ ਵਿੱਚ ਸਾਨੂੰ ਰੱਖਦੀ, ਆਪਦਾ ਖੂਨ ਪਿਆ ਪਿਆ ਕੇ ਸਾਨੂੰ ਪਾਲਦੀ ਹੈ।
ਅਤੇ ਉਦੋਂ ਪੈਦਾ ਹੋਣ ਤੋਂ 5 ਸਾਲ, 6 ਸਾਲ ਤੱਕ ਸਾਡਾ ਗੰਦ ਵੀ ਢੋਂਦੀ ਆ ਵਿਚਾਰੀ ਅਤੇ ਸੁੱਕੇ ਥਾਵੇਂ ਸਾਨੂੰ ਬਹਾ ਕੇ, ਪਾ ਕੇ ਸਾਨੂੰ ਅਤੇ ਆਪ ਗਿੱਲੀ ਥਾਂ 'ਤੇ ਪੈਂਦੀ ਹੈ। ਇਸ ਲਈ ਦੋਸਤੋ, ਮਾਤਾ ਪਿਤਾ ਨੂੰ ਕਦੇ ਵੀ ਦੁੱਖ ਨਾ ਦਿਓ। ਮਾਤਾ ਪਿਤਾ ਕੁਝ ਸਮੇਂ ਲਈ ਆਪਣੇ ਨਾਲ ਨੇ ਅਤੇ ਫਿਰ ਉਹਨਾਂ ਨੇ ਤੁਰ ਜਾਣਾ, ਪਿੱਛੋਂ ਯਾਦਾਂ ਰਹਿ ਜਾਂਦੀਆਂ ਨੇ। ਅਤੇ ਦੋਸਤੋ, ਪਲੀਜ਼ ਇੰਨੀ ਕੁ ਬੇਨਤੀ ਹੈ ਕਿ ਸਾਡੀ ਆਪਣੀ ਵਜ੍ਹਾ ਕਰਕੇ ਆਪਣੇ ਮਾਤਾ ਪਿਤਾ ਦੇ ਅੱਖ ਦੇ ਵਿੱਚ ਹੰਝੂ ਨਾ ਆਵੇ। ਬਾਈ, ਕੀ ਦੱਸੀਏ ਤੁਹਾਨੂੰ, ਮਾਤਾ ਪਿਤਾ ਦਾ ਜਿਹੜਾ ਦੇਣ ਹੈ ਕਦੇ ਨਹੀਂ ਦੇ ਸਕਦੇ। ਮਾਤਾ ਪਿਤਾ ਹੀ ਪਰਮਾਤਮਾ ਤੋਂ ਬਾਅਦ ਜੇ ਕੋਈ ਹੈ ਤਾਂ ਉਹ ਮਾਤਾ ਪਿਤਾ ਨੇ, ਜੋ ਸਾਨੂੰ ਪਾਲਦੇ ਨੇ, ਪੜ੍ਹਾਉਂਦੇ ਨੇ, ਲਿਖਾਉਂਦੇ ਨੇ ਅਤੇ ਸਾਨੂੰ ਵੀਰੇ ਹਮੇਸ਼ਾ ਹੀ ਖੁਸ਼ੀਆਂ ਦੇ ਵਿੱਚ ਰੱਖਦੇ ਨੇ। ਆਹ ਦੇਖੋ ਸਾਡਾ ਪਰਿਵਾਰ, ਸਾਡਾ ਕਰਨ ਸਿੰਘ ਪਿੱਛੇ ਬੈਠਾ ਵੀਰੇ, ਸਾਡਾ ਮੋਤੀ, ਸਾਡੀ ਖੁਸ਼ੀ ਮਿਲਖਾ ਸਿੰਘ ਮੇਰੇ ਨਾਲ ਬੈਠਾ। ਮੋਤੀ ਵੀ ਵੀਰੇ ਬੱਚਿਆਂ ਨੂੰ ਛੱਡਣ ਵਾਸਤੇ ਜਾਂਦਾ ਹੁੰਦਾ ਨਾਲ ਮੇਰੇ। ਆਹ ਦੇਖੋ ਬਾਈ, ਪੁਲਿਸ ਲਾਈਨ ਦੇ ਬੂਟੇ ਬਾਟੇ ਸਾਫ਼ ਕਰ ਰਹੇ ਨੇ ਮਜ਼ਦੂਰ, ਕਿਉਂਕਿ ਇੱਥੇ ਲੰਗਰ ਲੱਗਣਾ ਹੁੰਦਾ ਹੈ ਬਰਸੀ 'ਤੇ ਪੁਲਿਸ ਲਾਈਨ ਵੱਲੋਂ। ਇਹ ਦੇਖੋ, ਸਾਈਡ 'ਤੇ ਪੁਲਿਸ ਲਾਈਨ ਆ ਗਈ ਹੈ ਅਤੇ ਅਸੀਂ ਪੁਲ ਚੜ੍ਹ ਕੇ ਅੱਗੇ ਜਾ ਕੇ ਕਿਤਾਬਾਂ ਦੀ ਦੁਕਾਨ ਤੋਂ ਬੱਚਿਆਂ ਦੇ ਵਾਸਤੇ ਕੁਝ ਸਮਾਨ ਸਟੇਸ਼ਨਰੀ ਦਾ ਲੈ ਕੇ ਆਉਣਾ ਹੈ। ਫਿਰ ਉਹਨਾਂ ਨੂੰ ਟਿਊਸ਼ਨ 'ਤੇ ਛੱਡਾਂਗਾ, ਉਹ ਤੋਂ ਬਾਅਦ ਘਰ ਮੁੜ ਜਾਵਾਂਗਾ। ਆਹ ਦੇਖੋ ਵੀਰੇ, ਲੋਕਾਂ ਦੀ ਆਵਾਜਾਈ ਸ਼ਹਿਰ ਵੱਲ ਨੂੰ ਅਤੇ ਪਿੱਛੋਂ ਸਾਡੇ ਬਰਨਾਲਾ ਵੱਲ ਨੂੰ ਆ ਜਾ ਰਹੇ ਨੇ ਲੋਕ। ਧੁੱਪ ਨਿਕਲੀ ਹੋਈ ਸੀ, ਮੌਸਮ ਬੜਾ ਗਰਮ ਸੀਗਾ ਅਤੇ ਸ਼ਾਮ ਨੂੰ ਬੜੀ, ਰਾਤ ਨੂੰ ਬੜੀ ਠੰਡ ਪੈਂਦੀ ਹੈ। ਰਾਤ ਦਾ ਤਾਪਮਾਨ ਤਕਰੀਬਨ 5 ਡਿਗਰੀ 'ਤੇ ਪਹੁੰਚ ਜਾਂਦਾ ਵੀਰੇ। ਅੱਜ ਬਲੌਗਿੰਗ ਵੀਰੇ ਬਣਾਈ ਸੀ, ਚਾਰ ਪੰਜ ਬਲੌਗ ਬਣਾਏ ਸੀਗੇ, ਪਰ ਉਹਨਾਂ ਦੇ ਵਿੱਚ ਕੁਛ ਟੈਕਨੀਕਲ ਇਸ਼ੂ ਆਏ ਅਤੇ ਉਹ ਮੈਨੂੰ ਚੰਗਾ ਨਹੀਂ ਲੱਗਾ ਵੀਡੀਓ ਪਾਉਣਾ, ਇਸ ਕਰਕੇ ਮੈਂ ਨਹੀਂ ਪਾਈ। ਪਰ ਇਹ ਪਰਮਾਤਮਾ ਵੱਲੋਂ ਇਹ ਲਾ ਲਓ ਵੀ ਇੱਕ ਚੀਜ਼ ਇਹੋ ਜਿਹੀ ਸਾਹਮਣੇ ਆ ਕੇ ਖਲੋ ਗਈ, ਇਹ ਮੈਨੂੰ ਵੀਡੀਓ ਬਣਾਉਣ ਲਈ ਮਜਬੂਰ ਕਰ ਦਿੱਤਾ। ਆਹ ਦੇਖੋ ਵੀਰੇ, ਸਾਡੇ ਅੰਕਲ ਦੀ ਦੁਕਾਨ। ਅੰਕਲ ਜੀ, ਇਹ ਅੰਕਲ ਜੀ ਸ਼ਿਵ ਜੀ ਭਗਵਾਨ ਦੇ ਬੜੇ ਭਗਤ ਨੇ। ਹਰ ਸਾਲ ਅਮਰਨਾਥ ਦੀ ਯਾਤਰਾ 'ਤੇ ਜਾਂਦੇ ਨੇ ਇੱਕ ਮਹੀਨੇ ਵਾਸਤੇ।
ਤੇ ਬੜੇ ਖੁਸ਼ੀ ਨਾਲ ਮਿਲਦੇ ਨੇ ਜਦੋਂ ਵੀ। ਤੇ ਮੈਂ ਦੱਸਿਆ ਅੰਕਲ ਨੂੰ ਵੀ ਅੰਕਲ, ਮੈਂ ਬਲੌਗ ਬਣਾਉਂਦਾ ਹਾਂ। ਅੰਕਲ ਬੜੇ ਖੁਸ਼ ਹੋਏ, ਬੜੇ ਪ੍ਰਸੰਨ ਹੋਏ। ਇਹ ਉਹਨਾਂ ਦੇ ਬੇਟਾ ਜੀ ਨੇ, ਜੋ ਦੋਨੇ ਦੁਕਾਨ ਸਾਂਭਦੇ ਨੇ ਕਿਤਾਬਾਂ ਦੀ। ਅਸੀਂ ਤਕਰੀਬਨ ਸਮਾਨ ਇਹਨਾਂ ਕੋਲ ਹੀ ਲੈ ਕੇ ਜਾਂਦੇ ਹਾਂ ਬੱਚਿਆਂ ਦਾ। ਆਹ ਵੇਖੋ ਵੀਰੇ, ਸਾਹਮਣੇ ਬਾਜ਼ਾਰ ਲੱਗਾ। ਇਹ ਬੱਸ ਸਟੈਂਡ ਵਾਲਾ, ਸੰਗਰੂਰ ਦੇ ਬੱਸ ਸਟੈਂਡ ਵਾਲਾ ਰੋਡ ਹੈ। ਬੜਾ ਬਿਜ਼ੀ ਰੋਡ ਹੈ ਇਹ। ਇਹ ਛੋਟੀ ਜਿਹੀ ਦੁਕਾਨ ਅੰਕਲ ਦੀ, ਗਊਸ਼ਾਲਾ ਕਮੇਟੀ ਦੀ ਦੁਕਾਨ ਹੈ ਇਹ। ਅੰਕਲ ਜੀ ਕਾਫੀ ਸਾਲਾਂ ਤੋਂ ਇੱਥੇ ਦੁਕਾਨ ਕਰੀ ਹੋਈ ਆ। ਅੰਕਲ ਜੀ ਵੈਸੇ ਤਾਂ ਹਰਿਆਣੇ ਤੋਂ ਬਿਲੋਂਗ ਕਰਦੇ ਨੇ, ਜੀਂਦ ਜ਼ਿਲ੍ਹੇ ਤੋਂ, ਤੇ ਕਾਫੀ ਸਾਲਾਂ ਤੋਂ ਉਰੇ ਹਨ। ਤੇ ਅੱਗੇ ਇਹਨਾਂ ਦਾ ਬੇਟਾ ਇਹਨਾਂ ਦਾ ਕੰਮ ਸਾਂਭਦਾ ਹੈ। ਅੰਕਲ ਅਮਰਨਾਥ ਦੀ ਯਾਤਰਾ ਬਾਰੇ ਕਈ ਵਾਰ ਆ ਜਾਂਦੇ ਆ ਫੁਰਸਤ ਦੇ ਟਾਈਮ, ਤਾਂ ਗੱਲਾਂ ਸੁਣਾਉਂਦੇ ਨੇ। ਉੱਥੇ ਜਾ ਕੇ ਇੱਕ ਮਹੀਨਾ ਲੰਗਰ ਲਗਾਉਂਦੇ ਨੇ ਸੰਗਰੂਰ ਸ਼ਹਿਰ ਵੱਲੋਂ, ਸੰਗਰੂਰ ਦੇ ਲੋਕਾਂ ਵੱਲੋਂ। ਤੇ ਅੰਕਲ ਹੋਰਿਆਂ ਦੀ ਇੱਕ ਆਪਦੀ ਕਮੇਟੀ ਹੈ ਜੋ ਉੱਥੇ ਲੰਗਰ ਦਾ ਇੰਤਜ਼ਾਮ ਕਰਦੀ ਹੈ। ਉੱਪਰ ਪਹਾੜ 'ਤੇ ਅਮਰਨਾਥ ਦੀ ਗੁਫਾ ਤੋਂ ਕਾਫੀ ਪਹਿਲੇ ਲੰਗਰ ਤਿਆਰ ਕੀਤਾ ਜਾਂਦਾ ਹੈ ਯਾਤਰੀਆਂ ਵਾਸਤੇ, ਸੰਗਤਾਂ ਵਾਸਤੇ। ਆਹ ਦੇਖੋ ਸਾਡੀ ਖੁਸ਼ੀ ਵੀਰੇ, ਖੁਸ਼ੀ ਪੈਨ ਜਾਂ ਇਹ ਆਪਣੇ ਸਕੈਚ ਪੈਨ ਲਏ ਨੇ ਤੇ ਇਹਨੂੰ ਲੋੜ ਸੀਗੀ ਕਿਉਂਕਿ ਇਹਨਾਂ ਦੇ ਪ੍ਰੀ ਬੋਰਡ ਦੇ ਇਹਨਾਂ ਦੇ ਕੁਝ ਪੇਪਰ, ਕੁਝ ਟੈਸਟ ਚੱਲ ਰਹੇ ਨੇ। ਇਹ ਤਾਂ ਵੈਸੇ 11ਵੀਂ ਕਲਾਸ ਦੇ ਵਿੱਚ ਹੈ, ਕਰਨ ਸਿੰਘ ਹੈਗਾ ਆਪਣਾ 10th ਦੇ ਵਿੱਚ। ਤੇ ਇਹ ਕੁਝ ਪੇਪਰ ਲੈਂਦੀ ਹੋਈ ਖੁਸ਼ੀ। ਤੇ ਅੰਕਲ ਜੀ ਨੂੰ ਪੈਸੇ ਦੇ ਦਿੱਤੇ ਆ। ਅੰਕਲ ਜੀ ਦੇਖ ਕੇ ਬੜਾ ਹੈਰਾਨ ਨੇ ਵੀ ਇਹ ਕੀ ਕਰਨ ਲੱਗੇ ਪਏ ਆ। ਤੇ ਬੜੀ ਖੁਸ਼ੀ ਹੋਈ ਉਹਨਾਂ ਨੂੰ ਵੀ ਤੁਸੀਂ ਬਲੌਗ ਬਣਾ ਰਹੇ ਹੋ। ਦੋਸਤੋ, ਲੋਕਾਂ ਨਾਲ ਜੁੜਨਾ ਤੇ ਲੋਕਾਂ ਦਾ ਮਨੋਰੰਜਨ ਕਰਨਾ, ਇਹ ਵੀ ਇੱਕ ਸੇਵਾ ਦਾ ਹੀ ਕੰਮ ਹੈ। ਇਹਦੇ ਵਿੱਚ ਵੈਸੇ ਤਾਂ ਕੋਈ ਹੈਰਾਨੀ ਵਾਲੀ ਗੱਲ ਨਹੀਂ, ਅਨੇਕਾਂ ਹੀ ਲੋਕ ਇਸ ਤਰ੍ਹਾਂ ਬਲੌਗ ਬਣਾ ਰਹੇ ਨੇ ਤੇ ਆਪਾਂ ਵੀ ਸ਼ੁਰੂ ਕਰਤਾ ਤੇ ਤੁਹਾਡੀ ਕਿਰਪਾ ਨਾਲ ਇਹ ਬਲੌਗ ਬਣਾਈ ਜਾਵਾਂਗੇ। ਤੁਹਾਡਾ ਆਸ਼ੀਰਵਾਦ ਰਹੇ ਤਾਂ ਹੋਰ ਸਾਨੂੰ ਬੜੀ ਖੁਸ਼ੀ ਹੋਏਗੀ। ਤੇ ਤੁਹਾਨੂੰ ਇੰਨੀ ਕੁ ਬੇਨਤੀ ਹੈ ਕਿ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕਰ ਦਿਓ।
ਤੇ ਸਾਡਾ ਹੌਸਲਾ ਵਧੇਗਾ ਤੇ ਅਸੀਂ ਹਮੇਸ਼ਾ ਤੁਹਾਨੂੰ ਵਧੀਆ ਤੋਂ ਵਧੀਆ ਵਲੌਗ ਬਣਾ ਬਣਾ ਕੇ ਦੇਵਾਂਗੇ। ਅੰਕਲ ਕੁਝ ਗੱਲਾਂ ਦੱਸ ਰਹੇ ਨੇ ਸਾਨੂੰ ਕਿ ਕੋਈ ਕਸ਼ਮੀਰ ਦੇ ਵਿੱਚ ਮੁੰਡਾ ਸੀਗਾ ਜੋ ਛੋਟੀ ਜਿਹੀ ਉਮਰ ਦੇ ਵਿੱਚ ਹੀ ਵਲੌਗ ਬਣਾ ਬਣਾ ਕੇ ਬੜਾ ਮਸ਼ਹੂਰ ਹੋਇਆ। ਨਾਮ ਦੱਸਿਆ ਸੀ, ਮੇਰੇ ਚੇਤੇ ਨਹੀਂ ਹੈ। ਤੇ ਉੱਧਰੋਂ ਬੱਚੇ ਸਮਾਨ ਲੈ ਰਹੇ ਨੇ ਤੇ ਉੱਧਰੋਂ ਅੰਕਲ ਮੈਨੂੰ ਗੱਲਾਂ ਸੁਣਾ ਰਹੇ ਨੇ। ਸਾਥੀਓ, ਵੀਡੀਓ ਖਤਮ ਹੋਣ ਤੋਂ ਪਹਿਲਾਂ ਇੱਕ ਰਿਕੁਐਸਟ ਕਰਦਾ ਤੁਹਾਨੂੰ ਕਿ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦੇ ਵਿੱਚ ਜਾ ਕੇ ਆਲ ਦਾ ਬਟਨ ਕਲਿੱਕ ਕਰ ਦਿਓ ਪਲੀਜ਼।